ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਗਾ ਦੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਤੇ ਪਿੰਡਾਂ ਦੀਆਂ ਪੰਚਾਇਤਾਂ ਨਾਲ ਖਾਸ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਜਿਹੜੇ ਬੇਘਰ ਹੋ ਗਏ ਹਨ, ਉਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣਗੇ ਤੇ ਡੀਸੀ ਸਾਗਰ ਸੇਤੀਆ ਨੇ ਕਿਹਾ ਕਿ ਪੰਦਰਾਂ ਪਿੰਡਾਂ ਦੀ ਫਸਲ ਬਰਬਾਦ ਹੋ ਚੁੱਕੀ ਹੈ।
ਦੇਖੋ ਜੀ, ਪਾਣੀ ਜੋ ਹੈਗਾ ਆਪਾਂ ਨੂੰ ਪਤਾ ਹੈਗਾ ਕਿ ਕਾਫੀ ਪਾਣੀ ਸਤਲੁਜ ਦੇ ਵਿੱਚ ਹੈਗਾ ਹਾਲ ਦੀ ਘੜੀ ਦੇ ਵਿੱਚ, ਤੇ ਥੋੜਾ ਜਿਹਾ ਲੈਵਲ ਹੋਰ ਵਧਣ ਦੇ ਵੀ ਚਾਂਸ ਨੇ, ਪਰ ਅਸੀਂ ਸਾਰਾ ਹੀ ਪ੍ਰਸ਼ਾਸਨ ਪੂਰੀ ਇਹਤਿਆਤ ਵਰਤ ਰਿਹਾ ਹੈਗਾ। ਪੂਰਾ ਐਕਟਿਵਲੀ ਅਸੀਂ ਸਾਰੀ ਚੀਜ਼ ਨੂੰ ਮੋਨੀਟਰ ਕਰ ਰਹੇ ਹੈਗੇ ਹਾਂ। ਹਾਲ ਦੀ ਘੜੀ ਦੇ ਵਿੱਚ ਕੋਈ ਡੇਂਜਰ ਨਹੀਂ ਹੈਗਾ। ਕੁਝ ਛੋਟੇ ਮੋਟੇ ਜੋ ਵੀ ਸੀਪੇਜ ਹੋ ਰਹੀ ਹੈ, ਅਸੀਂ ਉਹਨੂੰ ਪਲੱਗ ਕਰ ਰਹੇ ਹਾਂ। ਮੌਕੇ ਦੇ ਉੱਤੇ ਸਾਡੇ ਈਸੀ ਬੈਗਸ ਹੈਗੇ ਨੇ, ਮਸ਼ੀਨਰੀ ਹੈਗੀ ਹੈ ਸਾਡੇ ਕੋਲ, ਸਾਡੇ ਕੋਲ ਵਰਕਰਸ ਹੈਗੇ ਨੇ, ਸਭ ਕੁਝ ਹਰ ਹਰੇਕ ਢੰਗ ਦੇ ਨਾਲ ਅਸੀਂ ਇਸ ਪੂਰੀ ਸਥਿਤੀ ਨੂੰ ਨਜਿੱਠ ਰਹੇ ਹਾਂ। ਕੋਈ ਪ੍ਰੋਬਲਮ ਨਹੀਂ ਹੈ।
ਲੋਕ ਕਹਿ ਰਹੇ
ਕੁਝ ਪ੍ਰੋਵਾਈਡ ਕਰਵਾ ਰਹੇ ਨੇ ਜੀ ਐਸਡੀਐਮ ਸਾਹਿਬ ਵੱਲੋਂ, ਤੇ ਜੋ ਵੀ ਖਾਣ ਪੀਣ ਦੇ ਲਈ ਲੰਗਰ ਦਾ ਇੰਤਜ਼ਾਮ ਹੈਗਾ, ਪਸ਼ੂਆਂ ਦੇ ਲਈ ਅਸੀਂ ਐਨੀਮਲ ਫੀਡ ਦੇ ਰਹੇ ਹੈਗੇ ਆ, ਤੇ ਜੋ ਵੀ ਨਿਕਾਲਣ ਦੀ ਜ਼ਰੂਰਤ ਹੈਗੀ ਅਸੀਂ ਪ੍ਰਸ਼ਾਸਨ ਉਹਨਾਂ ਦੇ ਨਾਲ ਹੈ। ਬਾਰ-ਬਾਰ ਤੁਹਾਡੇ ਰਾਹੀਂ ਮੈਂ ਇਹੀ ਬੇਨਤੀ ਕਰੂੰਗਾ ਕਿ ਜਦੋਂ ਪ੍ਰਸ਼ਾਸਨ ਕਹਿੰਦਾ ਹੈਗਾ ਵੀ ਸਿਚੁਏਸ਼ਨ ਕ੍ਰਿਟੀਕਲ ਹੈ ਤੇ ਘਰਾਂ ਤੋਂ ਬਾਹਰ ਆ ਜਾਓ, ਉਹਦਾ ਜ਼ਰੂਰ ਸਹਿਯੋਗ ਕਰਨ, ਕਿਉਂਕਿ ਕਈ ਵਾਰ ਅਣਗਹਿਲੀ ਕਰਕੇ, ਆਪਦੀ ਜਿੱਦ ਦੇ ਕਰਕੇ ਅਸੀਂ ਬਾਹਰ ਨਹੀਂ ਆਉਂਦੇ ਸਮੇਂ ਸਿਰ, ਫਿਰ ਨੁਕਸਾਨ ਹੋ ਜਾਂਦਾ, ਤੇ ਅਸੀਂ ਨਹੀਂ ਚਾਹੁੰਦੇ ਕਿਸੇ ਵੀ ਤਰੀਕੇ ਦਾ ਨੁਕਸਾਨ ਹੋਵੇ।
ਸਰ, ਇੱਕ ਘਰ ਘਰ ਦੇ ਵਿੱਚ ਕਿ ਕੋਈ ਸੇਮ ਪਈ ਹੋਈ ਹੈ ਜੀ, ਪੂਰਾ ਘਰ ਮੇਰੇ ਹਿਸਾਬ ਨਾਲ ਡਿੱਗ ਹੀ ਸਕਦਾ, ਕੋਈ ਪਤਾ ਨਹੀਂ ਕਦੋਂ ਡਿੱਗ ਜੀ। ਉਹ ਦੇਖ ਕੇ ਆਏ ਕਿ ਕੀ ਹਾਲਾਤ ਨੇ।
ਦੇਖੋ ਜੀ, ਜੋ ਪਾਣੀ ਥੱਲਿਓਂ ਦੀ ਜਦੋਂ ਵਾਟਰ ਟੇਬਲ ਸਾਡੀ ਸੈਚੂਰੇਟ ਹੋ ਗਈ ਹੈਗੀ ਹੈ ਤਾਂ ਥੱਲੋਂ ਦੀ ਪਾਣੀ ਆ ਰਿਹਾ ਹੈਗਾ, ਉਹਦੇ ਕਰਕੇ ਘਰ ਦੇ ਵਿੱਚ ਜੋ ਉਹਦੀ ਫਾਊਂਡੇਸ਼ਨਸ ਵਗੈਰਾ ਦੇ ਉੱਤੇ ਉਹਦਾ ਵੀ ਇੰਪੈਕਟ ਪੈ ਰਿਹਾ। ਉਹਨਾਂ ਨੂੰ ਅਸੀਂ ਕਿਹਾ ਬਾਹਰ ਆ ਜਾਓ, ਤੇ ਨਾਲ ਦੀ ਨਾਲ ਉਹਨਾਂ ਦਾ ਜੋ ਵੀ ਅਸੀਂ ਮੁਆਵਜ਼ਾ ਹੋਊਗਾ ਦਵਾਵਾਂਗੇ ਉਹਨਾਂ ਨੂੰ।
ਤੇ ਇੱਕ ਸਰ, ਇੱਥੇ ਜਿਹੜੀ ਖੁੱਡ ਪਈ ਹੋਈ ਹੈ, ਸਵੇਰ ਦੀ ਬੰਦ ਨਹੀਂ ਹੋਈ।
ਨਹੀਂ, ਬੰਦ ਹੋ ਚੁੱਕੀ ਹੈ ਜੀ, ਤੁਸੀਂ ਜਾ ਕੇ ਕਵਰ ਕਰ ਸਕਦੇ ਹੋ, ਦੇਖ ਲਓ।
ਸਰ, ਲੋਕਾਂ
ਦੇਖੋ, ਬਾਰਿਸ਼ਾਂ ਵੀ ਹੋ ਰਹੀਆਂ ਨੇ, ਇੱਕ ਉੱਪਰ ਭਾਖੜਾ ਤੋਂ ਵੀ ਸਾਡੇ ਤੋਂ ਜੋ ਸਾਡੇ ਕੋਲ ਪਾਣੀ ਪੁੱਜਦਾ ਉਹ ਰੋਪੜ ਤੋਂ ਡਿਸਚਾਰਜ ਹੋ ਕੇ ਆਉਂਦਾ ਇੱਥੇ, ਤੇ ਜੋ ਆਪਣੇ ਰੋਪੜ ਜ਼ਿਲ੍ਹਾ ਪੈ ਜਾਂਦਾ, ਲੁਧਿਆਣਾ ਪੈ ਜਾਂਦਾ, ਜਲੰਧਰ ਵੀ ਪੈ ਜਾਂਦਾ ਰਸਤੇ ਦੇ ਵਿੱਚ, ਤੇ ਉੱਥੇ ਵੀ ਇਹਨਾਂ ਦੀ ਜਿੱਥੇ ਜਿੱਥੇ ਕੋਈ ਪ੍ਰੋਬਲਮ ਆਉਂਦੀ ਹੈ ਕਿ ਕਈ ਵਾਰ ਪਾਣੀ ਉੱਧਰ ਵੀ ਚੱਲ ਜਾਂਦਾ। ਕੋਈ ਪਾਣੀ ਦਾ ਕੋਈ ਇਸ ਤਰ੍ਹਾਂ ਦੀ ਪ੍ਰੈਡਿਕਸ਼ਨ ਨਹੀਂ ਹੈਗੀ। ਸਾਡੇ ਕੋਲ ਜੋ ਡਿਸਚਾਰਜ ਹੈਗਾ ਉਹ ਹਜੇ ਜੋ ਰੋਪੜ ਤੋਂ ਹੋ ਰਿਹਾ ਉਹ ਕੰਟਰੋਲ 'ਚ ਹੈਗਾ।
ਸਰ, ਸੰਘੇੜੇ ਦੇ ਕੀ ਹਾਲਾਤ ਹੈ ਜੀ, ਪਿੰਡ ਸੰਘੇੜਾ?
ਸੰਘੇੜੇ ਦੇ ਅਸੀਂ ਰਿਲੀਫ ਸੈਂਟਰ ਅਸੀਂ ਬਣਾਇਆ ਹੈਗਾ ਜੀ, ਤੇ ਪਿੰਡ ਦੇ ਲੋਕ ਉੱਥੇ ਬਾਹਰ ਆ ਗਏ ਨੇ, ਫੀਮੇਲਸ ਤੇ ਬੱਚੇ ਉੱਥੇ ਬਾਹਰ ਆ ਚੁੱਕੇ ਨੇ, ਤੇ ਜੋ ਮੇਲ ਮੈਂਬਰਸ ਨੇ ਉਹ ਵੀ ਬਾਹਰ ਆ ਜਾਂਦੇ ਨੇ, ਚਲੇ ਜਾਂਦੇ ਨੇ। ਸਾਰਿਆਂ ਨੂੰ ਪਤਾ ਪ੍ਰੈਕਟੀਕਲ ਜੋ ਜੋ ਗੱਲ ਹੈਗੀ ਹੈ।
ਜਿਹੜੇ ਆਹ ਪਿੰਡ ਆ ਜੀ, ਇਹਨਾਂ ਦਾ ਕੋਈ ਸ਼ੈਲਟਰ ਹੋਮ ਬਣਾਇਆ ਗਿਆ, ਕਿੱਥੇ ਬਣਾਇਆ ਗਿਆ?
ਹਾਂਜੀ ਹਾਂਜੀ, ਪਿੰਡ ਅੰਮੀ ਵਾਲਾ ਪਿੰਡ ਜੀ, ਉੱਥੇ
ਅ- ਅਮੀਵਾਲ ਬਣਾਇਆ, ਅਮੀਵਾਲ ਬਣਾਇਆ।
Sir, last
ਗੱਦਿਆਂ ਦਾ ਇੰਤਜ਼ਾਮ ਹੈਗਾ, ਅਸੀਂ ਖਾਣ ਪੀਣ ਦਾ ਤੇ ਪਾਣੀ ਦਾ ਇੰਤਜ਼ਾਮ ਅਸੀਂ ਕਰ ਚੁੱਕੇ ਹਾਂ ਜੀ।
sir
time ਹੈਗਾ ਜੀ ਬੜਾ ਸੈਂਸਿਟਿਵ ਹੈਗਾ, ਅਸੀਂ ਐਕਟਿਵ ਰਹਿਣਾ। ਸਾਰੇ ਸਰਪੰਚ ਪੰਚ ਜੋ ਵੀ ਇਲੈਕਟਿਡ ਹੈਗੇ ਨੇ ਤੇ ਸਾਰੇ ਮੋਹਤਬਾਰ ਨੇ, ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਉਹ ਐਕਟਿਵਲੀ ਪਾਰਟੀਸਪੇਟ ਕਰਨ, ਪ੍ਰਸ਼ਾਸਨ ਦਾ ਸਾਥ ਦੇਣ, ਤੇ ਜਦੋਂ ਕੋਈ ਕਿਸੇ ਤਰੀਕੇ ਦੀ ਅਨਾਉਂਸਮੈਂਟ ਐਸਐਸਪੀ ਸਾਹਿਬ ਵੱਲੋਂ, ਪ੍ਰਸ਼ਾਸਨ ਵੱਲੋਂ ਕਹੀ ਜਾਂਦੀ ਹੈ ਵੀ ਘਰੋਂ ਬਾਹਰ ਆ ਜਾਓ, ਸ਼ਿਫਟ ਹੋ ਜਾਓ ਰਿਲੀਫ ਸੈਂਟਰ 'ਚ, ਉਹਨਾਂ ਤੇ ਜ਼ਰੂਰ ਗੌਰ ਫਰਮਾਨ ਤਾਂ ਜੋ ਕਿਸੇ ਵੀ ਤਰੀਕੇ ਦਾ ਨੁਕਸਾਨ ਨਾ ਹੋਵੇ।
Thank you sir.
Sir ਇੱਕ ਮਿੰਟ।
ਜਿਹੜੇ ਆਪਣੇ ਬੰਨ ਤੇ ਘਰ ਬੈਠੇ ਆ, ਇਹ ਸਰਕਾਰੀ ਕੀ ਮਦਦ ਬੈਠੇ ਜੇ ਆਪਾਂ ਨੂੰ ਜਿਵੇਂ ਸ਼ਾਮਲਾਟ ਸਾਡੀ ਪਈ ਆ ਜੀ, ਪੰਚਾਇਤੀ ਪਈ ਆ, ਜੇ ਉਹਨਾਂ ਤੇ ਇਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ ਜੀ।
ਹੂੰ ਨਹੀਂ, ਉਹ ਸਰਪੰਚ ਦਾ ਕੰਮ ਹੈ ਜੀ, they should do it. ਹਾਂ, ਕਰਨ
Sir, ਮੈਂ ਨਾ ਕਈ ਵਾਰੀ ਲੈਟਰ ਵੀ ਪਾਏ ਹੋਏ ਆ,
ਇਹ ਸਰਪੰਚ ਸਾਹਿਬ ਹੈ ਜੀ।
ਕਰੋ, ਪੰਜ ਪੰਜ ਮਰਲੇ ਦਾ ਮਤਾ ਪਾਸ ਪਾ ਸਕਦੇ ਹੋ।
ਲੈਟਰ ਵੀ ਪਾਏ। ਹਾਂਜੀ, ਜਿਹੜੀ ਮੇਰੀ ਵਾਦੀ ਪਈ ਆ, ਛੇ ਕਿੱਲੇ ਵਾਦੀ ਪਈ, ਉਹਨਾਂ ਚੋਂ ਜਿਹੜੇ ਇਹ ਘਰ ਅੰਦਰ ਬੈਠੇ ਜੀ, ਉਹਨਾਂ ਨੂੰ ਉਠਾ ਕੇ ਉੱਥੇ ਲੈ ਕੇ ਜਾਣਾ ਚਾਹੁੰਦਾ
ਬਿਲਕੁਲ ਦੇ ਸਕਦੇ ਹੋ ਜੀ, ਅਸੀਂ ਤੁਹਾਡੇ ਨਾਲ ਆ।
ਸਰ, ਇਹ ਕਈ ਕਈ ਵਾਰੀ ਕਹਿੰਦੇ ਜੀ ਗੱਲਾਂ ਹੀ ਹੁੰਦੀਆਂ ਜੀ, ਕੋਈ ਉੱਤੇ ਕੋਈ
ਇਹ ਬਹੁਤ ਮੁੱਦਾ ਜੀ। ਹਾਂਜੀ,
ਨਹੀਂ, ਸਰਪੰਚ ਸਾਹਿਬ ਵੱਲੋਂ
ਕਾਰਵਾਈ।
ਨਹੀਂ ਨਹੀਂ ਸਰ, ਮੈਂ ਤੁਹਾਨੂੰ ਨਾ,
ਇਨੀਸ਼ੀਏਟ ਕੀਤਾ ਜਾਣਾ ਹੁੰਦਾ ਹੈ ਜੀ। ਪੰਜ ਪੰਜ ਮਰਲੇ ਦੇ ਪਲਾਟ ਜਿਹੜੇ ਫੈਮਲੀਜ਼ ਜਿਨ੍ਹਾਂ ਕੋਲ ਕੋਈ ਵੀ ਘਰ ਨਹੀਂ ਹੈਗਾ ਜਮਾਬੰਦੀ 'ਚ ਜਾਂ ਰੈੱਡ ਲਾਲ ਲਕੀਰ ਦੇ ਅੰਦਰ ਵੀ, ਪਲੱਸ ਜਿਨ੍ਹਾਂ ਦੇ ਮੰਨ ਲਓ ਕੋਈ ਬੱਚੇ ਹੋ ਗਏ, ਵੱਡੇ ਹੋ ਗਏ, ਉਹਨਾਂ ਦਾ ਵਿਆਹ ਹੋ ਗਿਆ, ਉਹਨਾਂ ਕੋਲ ਇੱਕੋ ਘਰ ਹੈ, ਇੱਕੋ ਕਮਰਾ ਹੈ, ਉਹਨਾਂ ਨੂੰ ਇਹ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਂਦੇ ਨੇ ਤੇ ਸਰਪੰਚ ਵੱਲੋਂ ਗ੍ਰਾਮ ਸਭਾ ਦੇ ਵਿੱਚ ਇਹਦਾ ਮਤਾ ਪੈਂਦਾ ਹੈਗਾ
ਹਾਂਜੀ, ਨਹੀਂ ਪੈਲੀ ਹੈਗੀ। ਆਹ ਦੇਖੋ ਜੀ, ਤਿੰਨ ਘਰ ਆ ਜੀ, ਇੱਕ ਕਮਰੇ 'ਚ ਜੀ।
ਕਿਉਂਕਿ ਸਰ ਸਰ sir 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 ਦੋ ਹਜ਼ਾਰ ਤੇਈ ਦੇ ਵਿੱਚ ਵੀ ਫਲੱਡ ਆਇਆ ਸੀਗਾ, ਸੰਘੇੜੇ ਦੇ ਵਿੱਚ ਵੀ ਇੱਕ ਇਹੋ ਵਾਅਦਾ ਕੀਤਾ ਗਿਆ ਸੀਗਾ, ਪਰ ਪੂਰਾ ਨਹੀਂ ਹੋਇਆ।
ਤੇ ਜਿਵੇਂ ਵੀ ਪਾ ਦੇਣਗੇ, ਅਸੀਂ ਦੋ ਦੋ ਪਿੰਡਾਂ 'ਚ ਆਲਰੇਡੀ ਕਰਨ ਜਾ ਰਹੇ ਹਾਂ ਜੀ। ਅਸੀਂ ਕਰ ਰਹੇ ਹਾਂ ਜੀ, ਹੁਣ ਉਸ ਤੇ ਕੰਮ ਕਰ ਰਹੇ ਹਾਂ ਜੀ।
Thank you sir.
sir, ਆਪਣਾ ਮਤਾ ਵੀ ਪਿਆ ਹੈ।
ਅਸੀਂ ਪੂਰੇ ਅਲਰਟ ਹੈਗੇ ਹਾਂ ਜੀ, ਚੌਵੀ ਸੱਤ ਸਾਰੀ ਸਿਚੁਏਸ਼ਨ ਨੂੰ ਅਸੀਂ ਮੋਨੀਟਰ ਕਰ ਰਹੇ ਹਾਂ।
ਬਾਈ ਵੇਟ ਕਰੋ, ਮੈਂ ਫੋਨ ਕਰਦਾ ਡੀ ਸੀ ਸਾਹਿਬ ਆਏ।
ਪੁਲਿਸ ਵੱਲੋਂ ਇੱਥੇ ਡੀਐਸਪੀ ਸਾਹਿਬ, ਐਸਐਚਓ ਸਾਹਿਬ ਜਿਹੜੇ ਨੇ, ਉਹ ਚੌਵੀ ਸੱਤ ਇੱਥੇ ਨਿਗਰਾਨੀ ਰੱਖ ਰਹੇ ਨੇ। ਜਿੱਥੇ ਵੀ ਪ੍ਰੋਬਲਮ ਆਈ ਹੈ, ਉੱਥੇ ਅਸੀਂ ਲੋਕਾਂ ਨੂੰ ਅਪੀਲ ਵੀ ਕਰ ਰਹੇ ਹਾਂ ਕਿ ਉੱਥੋਂ ਇਵੈਕੂਏਟ ਕਰਕੇ ਉਹਨਾਂ ਨੂੰ ਜਿਹੜੇ ਸ਼ੈਲਟਰ ਕੈਂਪਸ ਅਸੀਂ ਲਗਾਏ ਨੇ, ਉੱਥੇ ਉਹਨਾਂ ਨੂੰ ਭੇਜ ਰਹੇ ਹਾਂ ਤੇ ਸਾਡੀ ਪੂਰੀ ਨਿਗਰਾਨੀ ਹੈਗੀ।
ਸਰ,
ਅਸੀਂ ਇਹਨਾਂ ਨੂੰ ਕ- ਲਗਾਤਾਰ ਕਨਵਿੰਸ ਕਰ ਰਹੇ ਹਾਂ, ਸਰਪੰਚ ਸਾਹਿਬ ਵੀ ਸਾਡੇ ਨਾਲ ਹੈਗੇ ਤੇ ਜਿ- ਜਿਵੇਂ ਵੀ ਕੋਈ ਪ੍ਰੋਬਲਮ ਆਈ, ਜੋ ਵੀ ਹੋਊਗਾ, ਉਹ ਅਸੀਂ ਕਰਾਂਗੇ। ਸਾਰੇ ਜਿਹੜੇ ਮੇਜਰਸ ਨੇ, ਉਹ ਅਸੀਂ ਲੈ ਰਹੇ ਹਾਂ।
ਲਾਸਟ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਲੋਕਾਂ ਨੂੰ ਆਹੀ ਮੈਸੇਜ ਹੈ, ਪੂਰਾ ਐਡਮਿਨਿਸਟ੍ਰੇਸ਼ਨ ਦੇ ਨਾਲ ਕੋਆਪਰੇਟ ਕਰੋ। ਜਿੱਥੇ ਵੀ ਕੋਈ ਤੁਹਾਨੂੰ ਅਪੀਲ ਕੀਤੀ ਜਾਂਦੀ ਹੈ ਇਵੈਕੂਏਸ਼ਨ ਦੀ, ਉੱਥੇ ਐਡਮਿਨਿਸਟ੍ਰੇਸ਼ਨ ਦਾ ਸਾਥ ਦਿਓ। ਅਸੀਂ ਚੌਵੀ ਸੱਤ ਸਾਰੇ ਅਲਰਟ ਹੈਗੇ ਆ। ਜਿੱਥੇ ਵੀ ਕੋਈ ਲੋੜ ਪੈਂਦੀ ਹੈ, ਸਾਡੇ ਜਿਹੜੇ ਹੈਲਪਲਾਈਨ ਨੰਬਰ ਹੈਗੇ ਨੇ ਜਾਂ ਨੀਅਰੈਸਟ ਪੁਲਿਸ ਸਟੇਸ਼ਨ ਹੈ, ਉੱਥੇ ਤੁਸੀਂ ਕੰਟੈਕਟ ਕਰੋ। ਅਸੀਂ ਨਾਲ ਦੀ ਨਾਲ ਤੁਹਾਡੀ ਹੈਲਪ ਲਈ ਉੱਥੇ ਪਹੁੰਚਾਂਗੇ।
ਪਹਾੜਾਂ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਕਾਰਨ ਹੁਣ ਪੰਜਾਬ ਦੇ ਮੈਦਾਨੀ ਇਲਾਕਿਆਂ ਦੀਆਂ ਸਾਰੀਆਂ ਨਦੀਆਂ ਵਿੱਚ ਬਾੜ੍ਹ ਆ ਗਈ ਹੈ ਤੇ ਸਾਰਾ ਪੰਜਾਬ ਇਸ ਦੀ ਚਪੇਟ ਵਿੱਚ ਆ ਗਿਆ। ਜੇ ਮੋਗਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸਤਲੁਜ ਦਰਿਆ ਦੇ ਅੰਦਰ ਵਸੇ ਤਿੰਨ ਪਿੰਡ ਪੂਰੀ ਤਰ੍ਹਾਂ ਇਸ ਦੀ ਚਪੇਟ ਵਿੱਚ ਆ ਗਏ ਹਨ। ਪ੍ਰਸ਼ਾਸਨ ਵੱਲੋਂ ਇਹਨਾਂ ਪਿੰਡਾਂ ਦੇ ਰਹਿਣ ਵਾਲਿਆਂ ਨੂੰ ਰਾਹਤ ਕੈਂਪਾਂ ਵਿੱਚ ਠਹਿਰਾਇਆ ਗਿਆ ਤੇ ਸਰਕਾਰ ਵੱਲੋਂ ਹਰ ਕਿਸਮ ਦੀ ਰਾਹਤ ਸਮੱਗਰੀ ਮੁਹੱਈਆ ਕਰਵਾਈ ਜਾ ਰਹੀ ਹੈ ਤੇ ਹਰ ਸਹੂਲਤ ਉਹਨਾਂ ਨੂੰ ਦਿੱਤੀ ਜਾ ਰਹੀ ਹੈ।
ਚਮਕੌਰ ਸਾਹਿਬ ਹਲਕਾ ਹੈ, ਉੱਥੇ ਫਸਿਆ ਬੰਦ ਕਿਹਾ ਜਾਂਦਾ ਹੈ, ਉੱਥੇ ਖੜਾ ਹੈ। ਪੂਰੀ ਰਾਤ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆਹ ਟੁੱਟਣ ਵਾਲਾ ਸੀ, ਪਰ ਮੈਂ ਵਧਾਈ ਦੇਣਾ ਚਾਹਣਾ ਸਾਰੀ ਸੰਗਤ ਨੂੰ। ਦੇਖੋ, ਸੰਗਤ ਚੌਵੀ ਘੰਟੇ ਲੱਗੀ ਹੈ ਇੱਥੇ ਪੂਰੀ, ਇੱਥੇ ਸਾਰੇ ਇਲਾਕੇ 'ਚ। ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਮ- ਸਾਰੀ ਜਿਹੜੀ ਆਪਣੀ ਹੈਗੀ ਟੀਮ ਲੈ ਕੇ ਬੈਠੇ ਆ, ਇੱਥੋਂ ਦੇ ਸਰਪੰਚ ਹੈ ਜਿਹੜੀ ਕੋਆਰਡੀਨੇਟ ਕਰ ਰਿਹਾ। ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਕਿਸ ਕਿਸ ਦੀ ਲੋੜ ਹੈ। ਉਹਨਾਂ ਨੂੰ ਮੈਨ ਪਾਵਰ ਦੀ ਵੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਹੈ ਕਿ ਉੱਥੋਂ ਦੇ ਨੌਜਵਾਨ ਇੱਥੇ ਆ ਕੇ ਮਦਦ ਕਰਨ। ਤੇ ਤੇ ਮੈਂ ਸਮਰਾਲਿਆਂ ਨੂੰ ਤਾਂ ਕਹਿਤਾ ਹੈ ਕਿ ਤੁਸੀਂ ਆਪਣੇ ਚਾਰ ਪੰਜ ਸੌ ਮੁੰਡਾ ਇੱਥੇ, ਕਿਉਂਕਿ ਇੱਥੇ ਚੌਵੀ ਘੰਟੇ ਕੰਮ ਕਰਨਾ ਚੱਲਣਾ ਹੈ।
ਆਹ ਤਾਂ ਇਹਨਾਂ ਦੀ ਹਿੰਮਤ ਹੈ ਕਿ ਆ ਬਚਾ ਲਿਆ, ਦੇਖੋ ਸਾਰਾ ਭਰ ਲਿਆ ਉਹਨਾਂ ਨੇ। ਸੋ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਪਰਮਜੀਤ, ਕਿਸੇ ਦੀ ਕਮੀ ਨਾ ਛੱਡੀ।
ਸਰ, ਪੰਜਾਬ ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਵਾ, ਉੱਥੇ ਉੱਥੇ ਕੀ ਹਾਲਾਤ ਨੇ?
ਬਹੁਤ ਬੁਰੇ ਹਾਲਤ ਹੈ, ਮੀਂਹ ਰੁਕ ਨਹੀਂ ਰਿਹਾ। ਖਾਸ ਕਰਕੇ ਉਧਰ ਜਿਹੜਾ ਸਤ ਆਪਣਾ ਜਾਏਗਾ ਹੈਗਾ ਆਪਣਾ ਸੁਲਤਾਨਪੁਰ ਲੋਧੀ ਏਰੀਆ, ਉੱਥੇ ਵੀ ਬਹੁਤ ਬੁਰਾ ਹਾਲ ਹੈ। ਗੁਰਦਾਸਪੁਰ ਸਰਪੰਚ ਸਾਹਿਬ
ਸਰ, ਮੈਂ ਇੱਕ ਮਿੰਟ ਸਰ, ਮੈਂ ਬੇਨਤੀ ਕਰਨੀ ਹੈ ਜੀ।
ਹਾਂਜੀ, ਇੱਕ ਮਿੰਟ ਸਰਪੰਚ ਸਾਹਿਬ।
ਮੈਂ ਸਰ ਇਹ ਪਹਿਲਾਂ ਤਾਂ ਜੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਖਬਰਸਾਰ ਲੈਣ ਆਏ। ਜਿਵੇਂ ਕਿ ਆਪਾਂ ਜਾਣਦੇ ਹਾਂ ਜੀ, ਸਾਡਾ ਜੀ ਰੋਪੜ ਜ਼ਿਲ੍ਹੇ ਦਾ ਆਖਰੀ ਪਿੰਡ ਪੈਂਦਾ ਜੀ ਫੱਸੇ ਪਿੰਡ, ਤੇ ਇੱਥੇ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚਦੀਆਂ ਪਹੁੰਚਦੀਆਂ ਵੈਸੇ ਮੁੱਕ ਹੀ ਜਾਂਦੀਆਂ ਨੇ ਜੀ। ਅੱਜ ਤੱਕ ਸਾਨੂੰ ਕਿਸੇ ਨੇ ਨਹੀਂ ਇੱਥੇ ਆ ਕੇ ਪੁੱਛਿਆ। ਪਿਛਲੇ ਚਾਰ ਪੰਜ ਸਾਲਾਂ ਤੋਂ ਅਸੀਂ ਸਰਕਾਰ ਨੂੰ ਗੁਹਾਰਾਂ ਲਗਾ ਰਹੇ ਹਾਂ ਵੀ ਇਹ ਜਿਹੜਾ ਦਰਿਆ ਦੀ ਕੰਡੀਸ਼ਨ ਬਹੁਤ ਖਰਾਬ ਆ, ਵੀ ਇੱਥੇ ਕਿਸੇ ਵੀ ਟਾਈਮ ਹਾਲਾਤ ਖਰਾਬ ਹੋ ਸਕਦੇ ਆ। ਤੇ ਮਤਲਬ ਦੋ ਤਿੰਨ ਸਾਲਾਂ ਤੋਂ ਅਸੀਂ ਇਹ ਮਿਹਨਤ ਕਰ ਰਹੇ ਹਾਂ, ਪਰ ਕਿਸੇ ਨੇ ਸਾਡੀ ਸੁਣੀ ਨਹੀਂ ਜੀ। ਜੇ ਕੋਈ ਕੰਮ ਕਰਨ ਆਇਆ ਵੀ ਆ ਜੀ, ਤਾਂ ਆਪਣੀ ਮਰਜ਼ੀ ਨਾਲ ਆਪਣੇ ਹਿਸਾਬ ਨਾਲ ਕੰਮ ਕਰ ਗਿਆ, ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਹੈਗਾ। ਜਿਹੜੀ ਹੁਣ ਮੇਨ ਠੋਕਰ ਸੀਗੀ ਜੀ ਪਿੰਡ ਦੀ, ਜਿਹਨੇ ਹੁਣ ਤੱਕ ਪਿੰਡ ਨੂੰ ਬਚਾ ਕੇ ਰੱਖਿਆ ਸੀ, ਸਭ ਤੋਂ ਪਹਿਲਾਂ ਉਹ ਗਿਰੀ ਹੈ ਜੀ। ਉਦੋਂ ਬਾਅਦ ਗਿਰਦੇ ਗਿਰਦੇ ਜੀ ਅੱਗੇ ਢਾਹ ਲੱਗਦੀ ਆ ਰਹੀ ਆ। ਤੇ ਇਹਦਾ ਇਲਾਕੇ ਦੀ ਸੰਗਤ ਦਾ ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਬਹੁਤ ਬਹੁਤ ਧੰਨਵਾਦ ਕਰਦਾ ਚਾਹੁੰਦਾ। ਅਸੀਂ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦੇ, ਤੁਸੀਂ ਆ ਕੇ ਸਾਨੂੰ ਬਚਾ ਲਿਆ। ਪਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਪ੍ਰਬੰਧ, ਨਿਕੰਮੇ ਪ੍ਰਬੰਧ ਮੈਂ ਕਹੂੰਗਾ ਕੀਤੇ ਗਏ ਸੀਗੇ, ਉਹਨਾਂ ਨੇ ਸਾਨੂੰ ਮਾਰ ਦੇਣਾ ਸੀਗਾ ਜੀ। ਉਦੋਂ ਬਾਅਦ 'ਚ ਆ ਕੇ ਸਾਰ ਲੈਣ ਦਾ ਕੋਈ ਫਾਇਦਾ ਨਹੀਂ ਜੀ ਹੈਗਾ ਜੀ। ਹੁਣ ਹੁਣ ਸਾਡੀ ਕੋਈ ਮਦਦ ਕਰ ਸਕਦੇ ਆ, ਹੋਰ ਵੀ ਸਾਨੂੰ ਸੰਗਤ ਦੀ ਹੁਣ ਜ਼ਰੂਰਤ ਆ। ਜਿਵੇਂ ਤੁਸੀਂ ਕਿਹਾ ਵੀ ਅਸੀਂ ਹੋਰ ਬੰਦੇ ਭੇਜਾਂਗੇ, ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਰਾਤ ਨੂੰ ਕਈ ਵਾਰ ਕੰਡੀਸ਼ਨ ਖਰਾਬ ਹੋ ਜਾਂਦੀ ਆ ਤੇ ਸਾਡੇ ਕੋਲ ਬੰਦਿਆਂ ਦੀ ਘਾਟ ਹੋ ਜਾਂਦੀ ਆ। ਤੇ ਸਾਰੇ ਆਲੇ ਦੁਆਲੇ ਦੇ ਪਿੰਡਾਂ ਨੂੰ ਤੇ ਹੋਰ ਸਾਰਿਆਂ ਨੂੰ ਇਹ ਬੇਨਤੀ ਆ ਵੀ ਤੁਸੀਂ ਸਾਡੇ ਕੋਲ ਪਹੁੰਚੋ, ਥੈਲੇ ਲੈ ਕੇ, ਮਿੱਟੀ ਦੇ ਥੈਲੇ ਲੈ ਕੇ ਤੇ ਬੰਦੇ ਲੈ ਕੇ ਪਹੁੰਚੋ ਜੀ। ਤੇ ਬਾਦਲ ਸਾਹਿਬ ਦਾ ਮੈਂ ਹੋਰ ਵੀ ਧੰਨਵਾਦ ਕਰਦਾ, ਇਹਨਾਂ ਨੇ ਸਾਡੀ ਹੋਰ ਵੀ ਮਾਲੀ ਮਦਦ ਵੀ ਕਰੀ ਆ।
ਸਰਕਾਰ ਦੇ ਪ੍ਰਬੰਧਾਂ ਨੂੰ
ਜਿਵੇਂ ਅਸੀਂ ਟਰੈਕਟਰਾਂ 'ਚ ਤੇਲ ਪਾਉਣਾ, ਜੇਸੀਬੀਆਂ 'ਚ ਤੇਲ ਪਾਉਣਾ, ਜਾਂ ਸਾਨੂੰ ਖੜੇ ਪੈਰ ਕੋਈ ਚੀਜ਼ ਮੰਗਾਉਣੀ ਪੈਂਦੀ ਆ, ਆਰਮੀ ਵਾਲੇ ਸਾਡੇ ਕੋਲ ਰਹਿੰਦੇ, ਉਹਨਾਂ ਨੂੰ ਵੀ ਡਿਮਾਂਡ ਹੁੰਦੀ ਆ ਵੀ ਆਹ ਚੀਜ਼ ਦੀ ਸਾਨੂੰ ਮੌਕੇ ਤੇ ਲੋੜ ਆ ਜੀ। ਤੇ ਇੱਕ ਇੱਕ ਸਰਕਾਰ ਨੂੰ ਇਹ ਵੀ ਆ ਜੀ ਵੀ ਜਿਹੜੇ ਕਾਰੀਗਰ ਉਹਨਾਂ ਨੇ ਦਿੱਤੇ ਆ ਜੀ, ਸਿਰਫ ਇੱਕ ਇੱਕ ਸ਼ਿਫਟ ਦੇ ਕਾਰੀਗਰ ਦਿੱਤੇ ਆ, ਜਦ ਕਿ ਸਾਨੂੰ ਚੌਵੀ ਘੰਟੇ ਲਈ ਬਦਲ ਕੇ ਦੋ ਜਾਂ ਤਿੰਨ ਸ਼ਿਫਟਾਂ 'ਚ ਬੰਦੇ ਚਾਹੀਦੇ ਆ, ਕਿਉਂਕਿ ਇੱਕ ਬੰਦਾ ਆਪਣੀ ਕਪੈਸਿਟੀ ਦੇ ਹਿਸਾਬ ਨਾਲ ਕੰਮ ਕਰਕੇ ਉਹ ਉਹਨੂੰ ਥਕਾਵਟ ਹੋ ਜਾਂਦੀ ਹੈ, ਫਿਰ ਉਹ ਚਲਿਆ ਜਾਂਦਾ, ਫਿਰ ਰਾਤ ਨੂੰ ਕੋਈ ਬੰਦਾ ਨਹੀਂ ਹੁੰਦਾ ਜੀ ਸਾਡੇ ਕੋਲ। ਤੇ ਬਾਦਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਕੋਲ ਪਹੁੰਚੇ ਤੇ ਤੁਸੀਂ ਸਾਡੀ ਮਦਦ ਕਰੀ ਜੀ, ਬਹੁਤ ਬਹੁਤ ਧੰਨਵਾਦ ਜੀ।
ਬਾਦਲ ਸਰਕਾਰ ਦੇ ਪ੍ਰਬੰਧਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਕੀ
ਸਰਕਾਰ ਦੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ?
ਯਾਰ, ਮੈਂ ਸਰਕਾਰ ਬਾਰੇ ਕੁਝ ਨਹੀਂ ਕਹਿ ਸਕਦਾ, ਹੁਣ ਲੋਕੀ ਆਪ ਜਾਣਦੇ ਆ। ਆਪਾਂ ਮੈਂ ਦੱਸੋ ਪ੍ਰਬੰਧ ਸਾਰੇ ਫੇਲ ਹੋ ਗਏ, ਸਰਕਾਰ ਫੇਲ ਹੋਈ, ਇਹਦੀ ਹੁਣ ਹੁਣ ਜ਼ਿਕਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਆਪਾਂ ਸਭ ਹੁਣ ਜੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਦੇਖੋ ਪੰਜਾਬ ਨੂੰ ਇਕੱਲਾ ਪੰਜਾਬ ਹੀ ਬਚਾਊਗਾ। ਦੁੱਖ ਹੈ ਕਿ ਨਾ ਸੈਂਟਰ ਤੇ ਕੋਈ ਮਦਦ ਆਈ ਹੈ ਤੇ ਨਾ ਸੂਬੇ ਵਾਲੀ ਸਰਕਾਰ ਤੇ ਹੈ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਖਾਸ ਕਰਕੇ ਪੰਜਾਬ ਦੀ ਇੰਡਸਟਰੀ ਨੂੰ। ਹੁਣ ਜਿਵੇਂ ਲੋਕ ਆਪਣੇ ਆਪ ਤੇਲ ਪਾ ਰਹੇ, ਵਿਚਾਰੇ ਗਰੀਬ ਹੈ। ਪਹਿਲੇ ਤਾਂ ਉਹਨਾਂ ਫਸਲਾਂ ਤਬਾਹ ਹੋ ਗਈਆਂ, ਫਿਰ ਆਪਣਾ ਖਰਚਾ ਕਰ ਰਹੇ ਆ, ਉਹਦੇ ਬਾਅਦ ਕੋਈ ਮਦਦ ਆਪਣੇ ਲੋਕ ਜਿਹਨੇ ਸੰਸਥਾ ਹੋ ਗਿਆ, ਸਾਡੇ ਵਰਕਰ ਲੱਗੇ ਆ ਕਰ ਰਹੇ ਆ, ਪਰ ਇਹਨਾਂ ਨੂੰ ਵੱਡੇ ਪੱਧਰ ਦੀ ਸਪੋਰਟ ਦੀ ਲੋੜ ਹੈ। ਤੇ ਮੈਂ ਕਹਿੰਦਾ ਜੇ ਇੱਥੇ ਕੋਈ ਆ ਕੇ ਜਿਹੜੀ ਇੰਡਸਟਰੀ ਹੈ, ਘੱਟ ਤੋਂ ਘੱਟ ਜਿਵੇਂ ਤਰਪਾਲਾਂ ਦੀ ਲੋੜ ਹੈ, ਚਾਰੇ ਦੀ ਲੋੜ ਹੈ, ਸੋ ਜੇ ਡੀਜ਼ਲ ਦੀ ਲੋੜ ਹੈ, ਤੇ ਜਿੰਨਾ ਤੱਕ ਤੁਸੀਂ ਆਹ ਨਹੀਂ ਕਰਦੇ ਤੇ ਫਿਰ ਫਾਇਦਾ ਨਹੀਂ ਹੈ। ਤੇ ਮੈਂ ਸਾਰਿਆਂ ਨੂੰ ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਾਂ ਹੁਣ ਝਾਕੀਏ ਨਾ ਸੈਂਟਰ ਤਰਫ ਜਾਂ ਪੰਜਾਬ ਸਰਕਾਰ ਤਰਫ, ਆਪਾਂ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਾਂ ਆਪਣੇ ਆਪ ਨੂੰ ਬਚਾ ਲਈਏ ਕਿ ਜੇ ਉਡੀਕਦੇ ਰਹੇ ਤੇ ਹੋਰ ਵੱਡਾ ਨੁਕਸਾਨ ਨਾ ਰਹੇ।
ਬਾਦਲ ਸਾਹਿਬ, ਪਿੰਡ ਦੇ ਲੋਕ ਕਹਿੰਦੇ ਕਹਿੰਦੇ ਮਾਈਨਿੰਗ ਬੜੀ ਹੋਈ ਹੈ ਇਸ ਜਗ੍ਹਾ ਤੋਂ, ਤਾਂ ਕਰਕੇ ਅਜਿਹੇ ਹਾਲਾਤ ਬਣ ਗਏ ਕਹਿੰਦੇ।
ਦੇਖੋ, ਜਿਹੜੇ ਆ ਇਹਨਾਂ ਦੇ ਜਿਹੜੇ ਐਮਐਲਏ ਬਣੇ ਆ ਨਾ, ਉਹ ਜ਼ਿੰਦਗੀ 'ਚ ਪਹਿਲੀ ਵਾਰ ਉਹਨਾਂ ਨੇ ਸਰਕਾਰ ਦੇਖੀ ਹੈ ਤੇ ਧੱਕਾਸ਼ਾਹੀ ਕਰੀ ਜਾਂਦੇ ਆ। ਆ ਸਾਰਾ ਨੁਕਸਾਨ ਮਾਈਨਿੰਗ ਕਰਕੇ। ਮੈਂ ਸਰਪੰਚ ਸਾਹਿਬ ਨਾਲ ਪੁੱਛ ਰਿਹਾ ਸੀ ਰਾਜ ਕਿ ਇੱਥੇ ਕੀ ਕਰਦੇ ਮਾਈਨਿੰਗ ਵਾਲੇ, ਜਮਾਂ ਬੰਦ ਦੇ ਨਾਲ ਨਾਲ ਪੱਟੀ ਜਾਂਦੇ ਆ, ਉਹਦੇ ਨਾਲ ਮੂਵਮੈਂਟ ਸਾਰੀ ਜਿਹੜੀ ਫਲੋ ਹੈ ਆਪਣੇ ਦਰਿਆ ਦਾ, ਉਹ ਸਾਰਾ ਚੇਂਜ ਹੋ ਜਾਂਦਾ ਹੈ ਤੇ ਆ ਸਾਰਾ ਟੁੱਟ ਜਾਂਦਾ।
ਬਿਲਕੁਲ ਬਿਲਕੁਲ ਹੋ ਰਹੀ ਹੈ ਜੀ, ਮਾਈਨਿੰਗ ਨਾਲੇ ਹੋ ਰਹੀ ਸਾਰਾ।
ਤੇ ਮੈਂ ਅੱਜ ਇਹਨਾਂ ਨੂੰ ਆ ਵੀ ਕਿਹਾ ਸੀ ਕਿ ਪ੍ਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਹੋਏ, ਆ ਜਿੰਨੇ ਵੀ ਆ ਬੰਦ ਹੈ, ਅਸੀਂ ਸਰਕਾਰ ਆਪਣੀ ਆ ਜੇ ਸੀਮੈਂਟ ਕੰਕਰੀਟ ਤੇ ਬਣਾਵਾਂਗੇ ਪੱਕੇ, ਅ ਮਿੱਟੀ ਵਾਲੇ ਨਹੀਂ ਚੱਲ ਸਕਦੇ, ਪੱਕੇ ਬੰਦ ਬਣਾ ਕੇ ਮੇਰਾ ਟੌਪ ਪ੍ਰਾਇੋਰਟੀ ਆਪਣੀ ਸਰਕਾਰ ਦੀ ਹੋਊਗੀ ਆ ਜਿੰਨੇ ਦਰਿਆ ਟੱਪਦੇ ਆ ਇੱਥੇ ਪੱਕੇ ਬੰਦ ਬਣਾਏ ਜਾਣ।
ਬਾਦਲ ਸਾਹਿਬ, ਇੱਕ ਇੱਕ ਜਿਹੜਾ ਫਿਰੋਜ਼ਪੁਰ ਦੇ ਵਿੱਚ ਕੱਲ ਸੀਐਮ ਦੀ ਬਾਈਟ ਵੀਡੀਓ ਵਾਇਰਲ ਹੋ ਰਹੀ ਆ, ਉਹਦੇ ਬਾਰੇ ਕੋਈ ਪ੍ਰਤੀਕਰਮ?
ਯਾਰ ਮੈਂ ਹੁਣ ਉਹਦੇ ਬਾਰੇ ਕੁਝ ਨਹੀਂ ਕਹਿਣਾ, ਦੱਸਾਂ ਕੀ ਹੈ ਹੁਣ, ਪਰ ਸ਼ਰਮ ਆਉਂਦੀ ਹੈ ਕਿ ਅਜੇ ਡਰਾਮੇ ਨਹੀਂ ਕਰਨੇ ਚਾਹੀਦੇ।
ਸਰ ਇੱਥੇ ਨਾ ਜੀ ਸਰ।
ਮਾੜੇ ਹਾਲਾਤ ਨੇ। ਇਹ ਜਿਹੜਾ ਅਸੀਂ ਇਸ ਟਾਈਮ ਚਮਕੌਰ ਸਾਹਿਬ ਦੇ ਫਸੀਆਂ ਬੰਨ ਕੋ ਖੜੇ ਆ, ਪਰ ਇੱਥੇ ਪ੍ਰੋਬਲਮ ਇਹ ਆ ਵੀ ਜੇ ਇੱਥੇ ਕੁਝ ਹੋ ਜਾਂਦਾ ਤਾਂ ਸਮੁੱਚਾ ਜਿਹੜਾ ਮਾਛੀਵਾੜਾ ਸਾਈਡ ਦਾ ਇਲਾਕਾ, ਬੇਟ ਖੇਤਰ ਆ, ਸਾਰਾ ਇਹਦੇ ਨਾਲ ਨੁਕਸਾਨਿਆ ਜਾ ਸਕਦਾ। ਪਿਛਲੇ ਤਿੰਨ ਚਾਰ ਦਿਨ ਤੋਂ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਨੇ। ਸਰਕਾਰਾਂ ਜੋ ਵੀ ਆਪਣਾ ਕਰ ਰਹੀਆਂ ਨੇ ਉਹ ਨਾ ਕਾਫੀ ਹੈ ਇੱਥੇ ਲਈ। ਸੰਗਤ ਹੀ ਆਪਣੇ ਲੈਵਲ ਦੇ ਉੱਤੇ, ਜੇ ਮੈਂ ਕਹਾਂ ਵੀ ਇਸ ਟਾਈਮ ਰੋਕੀ ਬੈਠੀ ਆ। ਮੈਂ ਸਲੂਟ ਕਰਦਾ ਪੰਜਾਬੀਆਂ ਨੂੰ, ਕਿਉਂਕਿ ਅਜਿਹੀ ਮਾੜੀ ਘੜੀ ਦੇ ਵਿੱਚ ਉਹ ਇਕੱਠੇ ਹੋ ਕੇ ਇੱਕ ਪਾਸੇ ਨੂੰ ਹਾਂ ਦਾ ਨਾਰਾ ਮਾਰਦੇ ਆ ਤਾਂ ਯਕੀਨਨ ਤੌਰ ਤੇ ਪ੍ਰਮਾਤਮਾ ਵੀ ਨਾਲ ਖੜਦਾ। ਤੇ ਮੈਂ ਧੰਨਵਾਦ ਕਰਦਾ ਸਾਡੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਜੀ ਦਾ, ਜਿਨ੍ਹਾਂ ਨੇ ਕੱਲ ਦੋ ਤਿੰਨ ਵੀਡੀਓ ਇੱਥੇ ਦੀਆਂ ਵਾਇਰਲ ਹੋਈਆਂ ਸੀ, ਉਸ ਤੋਂ ਬਾਅਦ ਮੇਰੇ ਨਾਲ ਸੰਪਰਕ ਕੀਤਾ ਤੇ ਕਿਹਾ ਵੀ ਮੈਂ ਬੰਨ ਤੇ ਜਾਣਾ ਚਾਹੁੰਦਾ। ਅੱਜ ਉਹ ਆਏ ਨੇ, ਉਹਨਾਂ ਨੇ ਮਾਲੀ ਮਦਦ ਵੀ ਕੀਤੀ ਆ, ਗਾਹਾਂ ਤੋਂ ਸਾਡੀ ਡਿਊਟੀ ਵੀ ਲਾਈ ਆ ਵੀ ਪੱਕੇ ਤੌਰ ਤੇ ਇੱਥੇ ਕੈਂਪ ਲੈ ਕੇ ਬੰਦੇ ਲੈ ਕੇ ਬੈਠੋ ਤੇ ਕਿਸੇ ਵੀ ਕਿਸਮ ਦੀ ਇਹਨਾਂ ਨੂੰ ਅੱਗੇ ਲੋੜ ਪੈਂਦੀ ਆ, ਚਾਹੇ ਡੀਜ਼ਲ ਦੀ ਹੋਵੇ, ਤਰਪਾਲਾਂ ਦੀ ਹੋਵੇ, ਦਵਾਈਆਂ ਦੀ ਹੋਵੇ, ਕੋਈ ਉਹਨਾਂ ਨੂੰ ਲੋੜ ਹੋਵੇ ਤਾਂ ਉਹਦੇ ਲਈ ਮੈਂ ਇਹਨਾਂ ਦੇ ਸਿੱਧਾ ਸੰਪਰਕ 'ਚ ਹਾਂ। ਸਰਪੰਚ ਸਾਹਿਬ ਨੂੰ ਨੰਬਰ ਵੀ ਦੇਤਾ ਤੇ ਰੋਜ਼ਾਨਾ ਅਸੀਂ ਇੱਥੇ ਡਿਊਟੀ ਵੀ ਦੇਵਾਂਗੇ, ਜੋ ਪਾਰਟੀ ਵੱਲੋਂ ਹੁਕਮ ਲੱਗਿਆ ਤਾਂ ਦੇ ਨਾਲ ਨਿਭਾਵਾਂਗੇ। ਤੇ ਆਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਇਹ ਜਿਹੜਾ ਪ੍ਰਕੋਪ ਜਿਹੜਾ ਹੁਣ ਚੱਲ ਰਿਹਾ ਸਮੁੱਚੇ ਪੰਜਾਬ ਤੇ, ਜਲਦੀ ਪੰਜਾਬੀਆਂ ਨੂੰ ਤੋਂ ਛੁਟਕਾਰਾ ਮਿਲੇ।
ਪਾਣੀ ਵੀ ਹੋਰ ਛੱਡਿਆ ਜਾ ਰਿਹਾ ਵਾ, ਹੋਰ ਇਸ ਤੇ ਕਿਸ ਤਰ੍ਹਾਂ ਦੀ ਸਥਿਤੀ ਆ ਹੁਣ?
ਦੇਖੋ, ਪ੍ਰੋਬਲਮ ਇਸ ਟਾਈਮ ਤੇ ਹੈ ਸਾਰਾ ਕੰਮ ਡੇਂਜਰਸ ਹੈ ਜੀ, ਕਿਉਂਕਿ ਉੱਤੇ ਪਹਾੜਾਂ 'ਚ ਮੀਂਹ ਪਈ ਜਾਂਦੇ ਹੈ ਤਾਂ ਕੁਦਰਤ ਦਾ ਜੀ, ਪਰ ਇਹਦੇ ਵਿੱਚ ਸਰਕਾਰਾਂ ਦੀ ਇਹ ਕਮੀ ਆ ਵੀ ਸਮੇਂ ਰਹਿੰਦੇ ਹੋਏ ਪ੍ਰਬੰਧ ਨਹੀਂ ਕੀਤੇ ਗਏ, ਕਿਉਂਕਿ ਅਜਿਹਾ ਤਾਂ ਕਿਸੇ ਟਾਈਮ ਵੀ ਹੋ ਸਕਦਾ, ਕਿਉਂਕਿ ਕੁਦਰਤ ਦਾ ਕੁਝ ਨਹੀਂ ਪਤਾ ਹੁੰਦਾ ਕਿੱਧਰ ਨੂੰ ਕੀ ਹੋਣਾ। ਪਰ ਆਪਾਂ ਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਜੀ। ਸਰਕਾਰ ਨਾਕਾਮਯਾਬ ਰਹੀ ਆ, ਪਰ ਮੈਂ ਧੰਨਵਾਦ ਕਰਦਾ ਸਮੁੱਚੀ ਅਕਾਲੀ ਦਲ ਦੀ ਟੀਮ ਦਾ, ਜਿਹੜੇ ਹਰੇਕ ਹੜ੍ਹ ਪ੍ਰਭਾਵਿਤ ਏਰੀਆ 'ਚ ਹਰੇਕ ਚੀਜ਼ ਦੀ ਚਾਹੇ ਉਹ ਸਮੱਗਰੀ ਦੀ ਲੋੜ ਹੋਵੇ, ਚਾਹੇ ਡੀਜ਼ਲ ਦੀ ਲੋੜ ਹੋਵੇ, ਚਾਹੇ ਪੰਪਾਂ ਦੀ ਲੋੜ ਹੋਵੇ, ਹਰੇਕ ਚੀਜ਼ ਲਈ ਪੂਰੀ ਟੀਮ ਜਿਹੜੀ ਆ ਤਨਦੇਹੀ ਨਾਲ ਖੜੀ ਆ। ਸੋ ਮੈਂ ਧੰਨਵਾਦੀ ਹਾਂ ਸਮੁੱਚੇ ਇਲਾਕਾ ਨਿਵਾਸੀਆਂ ਦਾ ਜਿਹੜੇ ਪਿੱਛੇ ਚਾਰ ਪੰਜ ਦਿਨਾਂ ਤੋਂ ਇੱਥੇ ਪਹਿਰਾ ਲਈ ਬੈਠੇ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇੱਥੇ?
ਪ੍ਰਸ਼ਾਸਨ ਦੇ ਪ੍ਰਬੰਧਾਂ ਦਾ ਦੇਖੋ, ਤੁਸੀਂ ਇੱਥੇ ਆਮ ਲੋਕਾਂ ਨੂੰ ਜ਼ਿਆਦਾ ਪੁੱਛ ਸਕਦੇ ਹੋ। ਜੇ ਮੈਂ ਕਹੂੰ ਤਾਂ ਅਗਲੇ ਨੇ ਕਹਿਣਾ ਵੀ ਇਹ ਸ਼ਾਇਦ ਪੋਲੀਟੀਕਲ ਸਟੇਟਮੈਂਟ ਹੋ ਜਾਂਦੀ ਹੈ, ਪਰ ਮੈਂ ਇਹ ਕਹਿਣਾ ਚਾਹੂੰਗਾ ਵੀ ਲੋਕ ਇੱਥੋਂ ਨਾ ਖੁਸ਼ ਨੇ, ਪਰ ਇਹ ਵੀ ਕਿਹਦੀ ਡਿਊਟੀ ਆ, ਕਿਹਨੇ ਗਲਤ ਕੀਤਾ, ਇਹ ਸਮਾਂ ਰਹਿੰਦੇ ਬਾਅਦ ਚ ਗੱਲ ਕਰ ਲਾਂਗੇ। ਫਿਲਹਾਲ ਤਾਂ ਆਪਾਂ ਨੂੰ ਇਸ ਚੀਜ਼ ਨੂੰ ਰੋਕਣ ਦੀ ਲੋੜ ਹੈ।
ਪੰਜਾਬ ਸਰਕਾਰ ਦੇ ਖਿਲਾਫ ਕੋਈ ਵੀ ਬੋਲਦਾ ਹੈ, ਉਸ ਨੂੰ ਸਰਕਾਰ ਚੁੱਪ ਕਰਵਾ ਦਿੰਦੀ ਹੈ। ਇਹੀ ਹਾਲ ਅਕਾਲੀਆਂ ਤੇ ਕਾਂਗਰਸ ਦੇ ਰਾਜ ਵਿੱਚ ਵੀ ਹੁੰਦਾ ਸੀ ਤੇ ਆਪ ਦੀ ਸਰਕਾਰ ਵੇਲੇ ਵੀ ਇਹੀ ਹਾਲ ਹੈ। ਦਰਅਸਲ ਨਿਊ ਚੰਡੀਗੜ੍ਹ ਕੋਲ ਸਥਿਤ ਮੁੱਲਾਪੁਰ ਵਿੱਚ ਕੁਝ ਜਥੇਬੰਦੀਆਂ ਨੇ ਜਨਤਾ ਦਰਬਾਰ ਰੱਖਿਆ ਸੀ, ਪਰ ਇਹ ਜਨਤਾ ਦਰਬਾਰ ਪੁਲਿਸ ਨੇ ਸਰਕਾਰ ਦੇ ਕਹਿਣ ਤੇ ਨਹੀਂ ਹੋਣ ਦਿੱਤਾ ਤੇ ਲੋਕਾਂ ਨੂੰ ਜਨਤਾ ਦਰਬਾਰ ਵਿੱਚ ਪਹੁੰਚਣ ਨਹੀਂ ਦਿੱਤਾ ਗਿਆ। ਬੁਲਾਰਿਆਂ ਨੇ ਕਿਹਾ ਕਿ ਉਹਨਾਂ ਨੂੰ ਪੂਰਾ ਹੱਕ ਹੈ ਤੇ ਉਹ ਸਰਕਾਰ ਤੋਂ ਜਵਾਬ ਲੈਣ ਕਿ ਇਹਨਾਂ ਚਾਰ ਸਾਲਾਂ ਵਿੱਚ ਸਰਕਾਰ ਨੇ ਕੀ ਕੀਤਾ ਹੈ।
ਅੱਜ ਜਿਹੜਾ ਅਸੀਂ ਮੁੱਲਾਂਪੁਰ ਬੈਰੀਅਰ ਤੇ ਇੱਕ ਜਨਤਾ ਦਰਬਾਰ ਲਾਣਾ ਸੀ, ਉਹ ਪ੍ਰਮਾਤਮਾ ਦੀ ਐਸੀ ਕਿਰਪਾ ਹੋਈ, ਜਿੰਨੇ ਸਮੇਂ ਦੌਰਾਨ ਅਸੀਂ ਮਿਥਿਆ ਹੋਇਆ ਸੀ, ਉਸ ਸਮੇਂ ਦੌਰਾਨ ਬਾਰਿਸ਼ ਨੇ ਸਾਨੂੰ ਪਿੰਡੋਂ ਮੁੱਲਾਂਪੁਰ ਬੈਰੀਅਰ ਤੱਕ ਨਹੀਂ ਪਹੁੰਚਣ ਦਿੱਤਾ। ਉਹਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਨਾਕਾਮੀ, ਜਿਹੜਾ ਕਿ ਨਿਊ ਚੰਡੀਗੜ੍ਹ ਤੋਂ ਅਸੀਂ ਇੱਕ ਕਿਲੋਮੀਟਰ ਦੂਰੀ ਤੇ ਬੈਠੇ ਆਂ। ਅਸੀਂ ਸਵੇਰੇ ਪੰਜ ਵਜੇ ਦੇ ਨਾਲੇ ਦੇ ਉੱਤੇ ਖੜੇ ਸੀ, ਤਾਂ ਹੁਣ ਜਾ ਕੇ ਚਾਰ ਵਜੇ ਅਸੀਂ ਉੱਥੋਂ ਨਾਲਾ ਕ੍ਰੋਸ ਕਰਕੇ ਆਏ ਆਂ। ਤੇ ਜਿਹੜੀ ਸਾਡੀ ਸੰਗਤ ਬਾਹਰੋਂ ਆਈ ਸੀ ਪਿੰਡਾਂ ਦੇ ਹਲਕਾ ਖਰੜ ਤੋਂ, ਸਰਕਾਰ ਨੇ ਉਹਨਾਂ ਦੇ ਨਾਲ ਬਹੁਤ ਬਦਸਲੂਕੀ ਕੀਤੀ ਹੈ। ਜਦ ਕਿ ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਆਏ ਸੀ, ਕਿਸੇ ਉਹਦੀ ਗੱਡੀਆਂ ਦੀ ਚਾਬੀਆਂ ਖੋਹ ਲਈਆਂ, ਕਿਸੇ ਨੂੰ ਖੜਨ ਨਹੀਂ ਦਿੱਤਾ। ਪ੍ਰਸ਼ਾਸਨ ਨੇ ਸਾਡੇ ਲੋਕਾਂ ਨਾਲ ਬਹੁਤ ਧੱਕਾ ਕੀਤਾ। ਅਸੀਂ ਬਹੁਤ ਸ਼ਾਂਤਪੂਰਵਕ ਇੱਕ ਪ੍ਰੋਗਰਾਮ ਰੱਖਿਆ ਸੀ, ਜਿਹਦਾ ਨਾਂ ਅਸੀਂ ਇੱਕ ਜਨਤਾ ਦਰਬਾਰ ਰੱਖਿਆ ਸੀ, ਨਾ ਕਿ ਧਰਨਾ। ਅਸੀਂ ਸਰਕਾਰ ਨੂੰ, ਅਸੀਂ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਇੱਕ ਇੱਕ ਸਾਰੀ ਚੀਜ਼ਾਂ ਦੱਸੀਆਂ ਹੋਈਆਂ ਸੀ ਵੀ ਸਾਡਾ ਇੱਕ ਸ਼ਾਂਤਪੂਰਵਕ ਜਿਹੜਾ ਕਿ ਰੋਸ ਹੈ ਸਰਕਾਰ ਦੇ ਖਿਲਾਫ। ਸਾਡੇ ਲੋਕ ਇਸ ਗੱਲ ਤੋਂ ਬਹੁਤ ਨਮੋਸ਼ੇ ਹੋਏ ਹੈ। ਅੱਜ ਹਜ਼ਾਰਾਂ ਦੇ ਹਿਸਾਬ ਤੇ ਲੋਕ ਪਹੁੰਚੇ। ਉਹਦੇ ਵਿੱਚ ਸਰਕਾਰ ਨੇ ਸਾਡੇ ਨਾਲ ਕੀ ਕੀਤਾ? ਹਜ਼ਾਰ ਸੈਂਕੜਿਆਂ ਦੇ ਹਿਸਾਬ ਤੇ ਉਹਨਾਂ ਨੇ ਸਾਡੇ ਉੱਥੇ ਮੌਕੇ ਤੇ ਪੁਲਿਸ ਦਾ ਪ੍ਰਸ਼ਾਸਨ ਸਾਰਾ ਪੂਰਾ ਕਾਇਮ ਕੀਤਾ ਹੋਇਆ ਸੀ। ਉਹ ਕੁਦਰਤੀ ਪ੍ਰਮਾਤਮਾ ਦੀ ਕਿਰਪਾ ਹੋ ਗਈ, ਅਸੀਂ ਉੱਥੇ ਮੌਕੇ ਤੇ ਪਹੁੰਚ ਨਹੀਂ ਸਕੇ। ਪਰ ਸਾਡੇ ਲੋਕਾਂ ਦੇ ਨਾਲ ਬਹੁਤ ਬਦਸਲੂਕੀ ਕੀਤੀ ਜਿਹੜੀ ਉਹ ਸਰਕਾਰ ਨੂੰ, ਬੀਬਾ ਅਨਮੋਲ ਗਗਨ ਮਾਨ ਨੂੰ। ਅਸੀਂ ਸਾਡੇ ਲੋਕ ਇਹ ਪੁੱਛਣਾ ਚਾਹੁੰਦੇ ਸੀ, ਸਾਡਾ ਹੱਕ ਹੈ, ਸਾਡਾ ਹੱਕ ਹੈ ਇਸ ਗੱਲ ਦਾ, ਅਸੀਂ ਆਪਣੇ ਨੁਮਾਇੰਦੇ ਨੂੰ ਪੁੱਛ ਸਕਦੇ ਹਾਂ ਵੀ ਤੁਸੀਂ ਪੌਣੇ ਚਾਰ ਸਾਲਾਂ ਵਿੱਚ ਕੀ ਕੀਤਾ, ਅੱਗੇ ਤੁਸੀਂ ਸਾਲ ਦੇ ਵਿੱਚ ਸਵਾ ਸਾਲ 'ਚ ਕੀ ਕਰੋਗੇ। ਪਰ ਸਰਕਾਰ ਨੇ ਜੋ ਸਾਡੇ ਨਾਲ ਕੀਤਾ, ਅਸੀਂ ਉਸ ਗੱਲ ਦੀ ਪੂਰੀ ਨਿਖੇਧੀ ਕਰਦੇ ਹਾਂ। ਸਾਡੇ ਮੈਂ ਹੁਣ ਪਿੰਡ ਤੋਂ ਨਿਕਲਦਾ ਹੋਇਆ ਆ ਕੇ ਆਪਣੇ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਸਾਡੇ ਜਥੇ ਖੜੇ ਸੀ, ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਮੈਂ ਪਿੰਡ ਪਿੰਡ ਪਹੁੰਚ ਕੇ ਉਹਨਾਂ ਦਾ ਧੰਨਵਾਦ ਕੀਤਾ। ਤੇ ਮੈਂ ਜ਼ਿਆਦਾ ਕੋਈ ਨਾ ਕਹਿੰਦਾ ਹੋਇਆ, ਲੋਕ ਇਸ ਗੱਲ ਤੋਂ ਜਾਣੂ ਹੈ, ਸਰਕਾਰ ਨੇ ਸਾਡੇ ਲੋਕਾਂ ਨਾਲ ਬਹੁਤ ਮਾੜਾ ਕੀਤਾ। ਪਿਛਲੇ ਸੱਤਰ ਸਾਲਾਂ ਤੱਕ ਕੀਤਾ ਸੀ, ਪਰ ਜਿਹੜਾ ਅੱਜ ਕੀਤਾ ਉਹ ਬਹੁਤ ਮਾੜਾ ਕੀਤਾ। ਸਾਡਾ ਜਿਹੜਾ ਪ੍ਰੋਗਰਾਮ ਸੀ ਉਹ ਬਹੁਤ ਸ਼ਾਂਤਪੂਰਵਕ ਸੀ, ਸਾਡਾ ਕੋਈ ਕਿਸੇ ਦੇ ਨਾਲ ਧੱਕਾ ਕਰਨ ਦੀ ਕੋਈ ਉਹ ਨਹੀਂ ਸੀ, ਪਰ ਸਰਕਾਰ ਨੇ ਸਾਡੇ ਲੋਕਾਂ ਨੂੰ ਅੱਜ ਇਹ ਗੱਲ ਅਹਿਸਾਸ ਕਰਾਤੀ ਵੀ ਡੰਡੇ ਦੇ ਨਾਲ ਹੀ ਆਪਾਂ ਨੂੰ ਜੀਣਾ ਪੈਣਾ ਇੱਥੇ, ਨਹੀਂ ਸਾਡੇ ਨਾਲ ਜਿੱਦਾਂ ਕਿ ਅਸੀਂ ਉਹਦੇ ਪਿਛਲੇ ਸਮੇਂ ਦੌਰਾਨ ਅੱਜ ਆਪਾਂ ਆਜ਼ਾਦੀ ਭਾਲਦੇ ਆਂ, ਆਜ਼ਾਦੀ ਨਹੀਂ ਹੈ ਸਾਡੇ ਲੋਕਾਂ ਵਾਸਤੇ। ਇੱਕ ਕਿਲੋਮੀਟਰ ਦੂਰ ਤੇ ਦੇਖਣਾ ਚਾਹੀਦਾ, ਸਰਕਾਰਾਂ ਨੂੰ ਸੁਣਨਾ ਚਾਹੀਦਾ ਵੀ ਇੱਥੇ ਕੀ ਹਾਲਾਤ ਹੈ ਲੋਕਾਂ ਦੇ। ਮੈਂ ਜ਼ਿਆਦਾ ਕੋਈ ਨਾ ਕਹਿੰਦਾ ਹੋਇਆ ਸਾਰੀ ਸੰਗਤਾਂ ਨਾਲ, ਜਿੱਥੇ ਮੈਂ ਅਲੱਗ-ਅਲੱਗ ਜਥਿਆਂ ਨੂੰ ਗਿਆ, ਜਥਿਆਂ ਕੋਲ ਗਿਆ, ਉਹਨਾਂ ਦਾ ਧੰਨਵਾਦ ਕਰਦਾ ਵੀ ਜਿਹੜੇ ਨੇ ਆ ਕੇ ਮੀਂਹ ਦੇ ਵਿੱਚ, ਬਾਰਿਸ਼ ਦੇ ਵਿੱਚ ਸਾਡੇ ਲੋਕਾਂ ਦੀ ਲੋਕਾਂ ਨੇ ਆਪਣੀ ਆਵਾਜ਼ ਸੁਣਾਉਣ ਦੀ ਕੋਸ਼ਿਸ਼ ਕਰੀ, ਸਰਕਾਰ ਨੇ ਉਹਦੇ ਨਾਲ ਸੁਣਨ ਦੀ ਸੁਣਨ ਦੀ ਬਜਾਏ ਧੱਕਾ ਕਰਨ ਦੀ ਕੋਸ਼ਿਸ਼ ਕਰੀ। ਇਸ ਗੱਲ ਦੀ ਮੈਂ ਨਿਖੇਧੀ ਕਰਦਾ, ਬੀਬਾ ਅਨਮੋਲ ਗਗਨਮਾਨ ਨੂੰ ਇਹ ਚੈਲੰਜ ਕਰਦਾ ਇਸ ਗੱਲ ਦਾ ਬਈ
ਆਉਣੇ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਰੱਖਾਂਗੇ।
ਅਸੀਂ ਇੱਕ ਪ੍ਰੈਸ ਕਾਨਫਰੰਸ ਕਰਾਂਗੇ, ਸਾਰੇ ਲੋਕਾਂ ਦੀ ਰਾਏ ਦੇ ਨਾਲ ਅਸੀਂ ਇੱਕ ਫੰਕਸ਼ਨ ਰੱਖਾਂਗੇ, ਉਹਦੇ ਵਿੱਚ ਫੇਰ ਦੁਬਾਰੇ ਬੀਬਾ ਅਨਮੋਲ ਗਗਨਮਾਨ ਨੂੰ ਤੇ ਸੀਐਮ ਸਾਹਿਬ ਨੂੰ ਅਸੀਂ ਸਪੈਸ਼ਲ ਤੌਰ ਤੇ ਸੱਦਾਂਗੇ ਤਾਂ ਕਿ ਜਿਹੜਾ ਆਉਣ ਵਾਲਾ ਕੰਮ ਸਾਡੇ ਲੋਕਾਂ ਦਾ ਹੋਣ ਵਾਲਾ ਉਹ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਟਰਨੈਸ਼ਨਲ ਪੰਥਕ ਦਲ ਦੇ ਹੜ੍ਹ ਪੀੜਤਾਂ ਲਈ ਲਗਾਏ ਸਹਾਇਤਾ ਕੈਂਪ, ਜਿੱਥੇ ਸਾਰੀ ਦੁਨੀਆ 'ਚੋਂ ਮਦਦ ਭੇਜੀ ਜਾ ਰਹੀ ਹੈ, ਉੱਥੇ ਸਾਡੀਆਂ ਜਥੇਬੰਦੀਆਂ ਵੀ ਇਸ ਵਿਖੇ ਦਿਨ ਰਾਤ ਮਦਦ ਵਿੱਚ ਲੱਗੀਆਂ ਹੋਈਆਂ ਹਨ। ਇਸ ਮੌਕੇ ਤੇ ਬੋਲਦਿਆਂ ਗਿਆਨੀ ਜਸਵੀਰ ਸਿੰਘ ਰੋਡੇ ਨੇ ਕਿਹਾ ਹੈ ਕਿ ਪ੍ਰਸ਼ਾਸਨ ਬੇੜੀਆਂ ਦਾ ਪ੍ਰਬੰਧ ਕਰਦੇ ਤਾਂ ਜੋ ਉਹ ਲੋਕਾਂ ਤੱਕ ਰਾਸ਼ਨ ਦਿੱਤਾ ਜਾਵੇ ਜਿਨ੍ਹਾਂ ਕੋਲ ਕੋਈ ਵੀ ਰਾਸ਼ਨ ਨਹੀਂ ਪਹੁੰਚ ਰਿਹਾ ਤੇ ਉਹਨਾਂ ਤੱਕ ਕੋਈ ਨਹੀਂ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਅਸੀਂ ਕਈ ਦਿਨਾਂ ਤੋਂ ਲੰਗਰ ਤੇ ਮੈਡੀਕਲ ਕੈਂਪ ਦੋਨੇ ਲਗਾਏ ਆ। ਇੱਥੇ ਸਾਡੇ ਦਲ ਦੇ ਐਕਟਿੰਗ ਪ੍ਰਧਾਨ ਬਾਬਾ ਜਤਿੰਦਰ ਸਿੰਘ ਜੀ ਦਾਬਾਂ ਵਾਲੇ ਇਸ ਇਲਾਕੇ ਦੇ ਇਲਾਕੇ ਤੋਂ ਜਾਣੂ ਵੀ ਆ ਤੇ ਪ੍ਰਸ਼ਾਸਨ ਤੋਂ ਵੀ ਜਾਣੂ ਹੈ। ਕਿਸੇ ਦੀ ਲੋੜ ਪੈਂਦੀ ਹੈ ਵੀ ਕਿਹੜੇ ਪਿੰਡਾਂ ਜਾਣਾ ਚਾਹੀਦਾ ਹੈ, ਕਿੱਧਰ ਵੱਧ ਲੋੜ ਹੈ। ਅਸੀਂ ਪਹਿਲਾਂ ਆਏ ਸੀ ਪਰਸੋਂ, ਉੱਥੇ ਅੱਗੇ ਪਿੰਡਾਂ ਜਾ ਕੇ ਆਏ ਸੀ। ਅੱਜ ਕੁਝ ਪਾਣੀ ਅੱਗੇ ਨਾਲੋਂ ਘਟਿਆ। ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਸੰਗਤਾਂ ਦੂਰ ਦਰੇਡਾਂ ਤੋਂ ਆਉਂਦੀਆਂ ਰਾਸ਼ਨ ਲੈ ਕੇ ਜਾਂ ਹੋਰ, ਉਹਨਾਂ ਨੂੰ ਨਾਲ ਲੈ ਕੇ ਅਗਲੇ ਪਿੰਡਾਂ 'ਚ ਜਿਹੜੇ ਪਿੰਡ ਕਿਸ਼ਤੀਆਂ ਰਾਹੀਂ ਜਿੱਥੇ ਰਾਸ਼ਨ ਪਹੁੰਚਦਾ ਹੈ, ਉੱਥੇ ਜ਼ਰੂਰ ਜਾਇਆ ਜਾਵੇ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਰਾਸ਼ਨ ਲੈ ਆਉਂਦੀਆਂ ਪਰ ਵਾਪਸ ਜਾਣ ਦੀ ਜਲਦੀ ਕਰਦੀਆਂ। ਉਹ ਸੜਕ ਤੇ ਹੀ ਰਾਸ਼ਨ ਲਾਹ ਕੇ, ਦਾਣਾ ਪੱਠਾ ਲਾਹ ਕੇ ਵਾਪਸ ਜਾਣ ਦੀ ਕਾਹਲੀ 'ਚ ਹੁੰਦੀਆਂ। ਸੋ ਸਾਡੀ ਬੇਨਤੀ ਹੈ ਕਿ ਜਿਵੇਂ ਅਸੀਂ ਆਹ ਕੇਂਦਰ ਬਣਾਇਆ, ਹੋਰ ਵੀ ਜਥੇਬੰਦੀਆਂ ਨੇ ਕੇਂਦਰ ਬਣਾਏ ਹੈ। ਅੱਜ ਇੱਥੇ ਅਸੀਂ ਖੜ੍ਹੇ ਹਾਂ, ਇਹ ਸ਼ਾਹਪੁਰ ਜਾਜਨ ਪਿੰਡ ਹੈ, ਇਹ ਵਿਚਕਾਰ ਪੈਂਦਾ ਦੋਨੇ ਡੇਰਾ ਬਾਬਾ ਨਾਨਕ ਫਤਿਹਗੜ੍ਹ ਚੂੜੀਆਂ ਦੇ ਵਿਚਕਾਰ ਜੇ ਪੈਂਦਾ ਹੈ।
ਇੱਥੇ ਅਸੀਂ ਦਾਣਾ ਪੱਠਾ ਵੀ ਬਹੁਤ ਆਉਣ ਵਾਲਾ ਪਿੱਛੋਂ, ਅਸੀਂ ਇੱਥੇ ਪਸ਼ੂਆਂ ਦਾ ਵੀ ਸਾਰਾ ਦਾਣਾ ਪੱਠਾ ਤੇ ਡਾਕਟਰਾਂ ਦਾ ਪ੍ਰਬੰਧ ਕੀਤਾ ਹੈ ਤੇ ਨਾਲ ਨਾਲ ਸਾਡੀ ਚੱਲਦੀ ਵੈਨ ਵੀ ਪਿੰਡਾਂ 'ਚ ਜਾਏਗੀ ਮੈਡੀਕਲ ਸਹੂਲਤ ਵਾਸਤੇ। ਸੋ ਇਹ ਅਸੀਂ ਇੰਨਾ ਕੁ ਪ੍ਰਬੰਧ ਕੀਤਾ ਤੇ ਨਾਲ ਨਾਲ ਅਸੀਂ ਚਾਹਾਂਗੇ ਜੇ ਪ੍ਰਸ਼ਾਸਨ ਇੱਕ ਦੋ ਬੇੜੀਆਂ ਦਾ ਪ੍ਰਬੰਧ ਕਰ ਦੇਵੇ ਤੇ ਉਹਨਾਂ ਬੇੜੀਆਂ ਦੇ ਰਾਹੀਂ ਦੂਰ ਤੱਕ, ਜਿੱਥੋਂ ਤੱਕ ਆਮ ਸੰਗਤ ਨਹੀਂ ਜਾ ਸਕਦੀ ਜਾਂ ਅਸੀਂ ਨਹੀਂ ਜਾ ਸਕਦੇ, ਸਿਰਫ ਇੱਕੋ ਇੱਕ ਸਾਧਨ ਬੇੜੀਆਂ ਹੀ ਹੈ, ਉਹਨਾਂ ਬੇੜੀਆਂ ਦੇ ਰਾਹੀਂ ਉਹਨਾਂ ਘਿਰੇ ਹੋਏ ਲੋਕਾਂ ਤੱਕ ਵੀ ਰਾਸ਼ਨ, ਮੈਡੀਕਲ ਸਹੂਲਤ ਪਹੁੰਚਾਈ ਜਾਵੇ, ਉਹਨਾਂ ਦਾ ਉਹਨਾਂ ਦੀ ਸਾਰ ਲਈ ਜਾਵੇ। ਹਾਲਾਂਕਿ ਬਹੁਤ ਸਾਰੇ ਹੈਲੀਕਾਪਟਰ ਲੱਗੇ ਹੋਏ ਆ, ਉਹਨਾਂ ਤੱਕ ਜਾ ਰਹੇ ਨੇ, ਪਰ ਕਿਉਂਕਿ ਸੰਭਵ ਨਹੀਂ ਕਿ ਘਰ ਘਰ ਤੱਕ ਉਹਨਾਂ ਤੋਂ ਪਹੁੰਚਿਆ ਜਾ ਸਕੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿੰਨੀਆਂ ਸੰਗਤਾਂ ਸਾਡੇ ਨਾਲ ਅੱਜ ਵੀ ਮਹਾਂਪੁਰਖਾਂ ਦੇ ਜਨਮ ਸਥਾਨ ਰੋਡੇ ਨਗਰ ਤੋਂ ਵੀਹ ਪੰਜੀ ਸਿੰਘ ਆਏ ਆ, ਜਿਹੜੇ ਕਹਿੰਦੇ ਅਸੀਂ ਇੱਥੇ ਰਹਿ ਕੇ ਕੁਝ ਦਿਨ ਸੇਵਾ ਕਰਨੀ ਹੈ। ਹੋਰ ਵੀ ਕੁਝ ਪਿੰਡਾਂ ਤੋਂ ਇੰਟਰਨੈਸ਼ਨਲ ਪੰਥਕ ਦਲ ਦੇ ਵਲੰਟੀਅਰ ਆ ਰਹੇ ਆ ਕਿ ਅਸੀਂ ਇੱਥੇ ਰਹਿ ਕੇ ਤਾਂ ਕਿ ਬਾਬਾ ਜੀ ਦੇ ਨਾਲ, ਬਾਬਾ ਜਤਿੰਦਰ ਸਿੰਘ ਦੇ ਨਾਲ ਸੇਵਾ ਨਿਭਾਈਏ। ਜਿਵੇਂ ਕਿ ਡਾਕਟਰ ਰੁਪਿੰਦਰਜੀਤ ਸਿੰਘ ਸਾਡੇ ਇਹ ਬਹੁਤ ਲੰਮੇ ਸਮੇਂ ਤੋਂ ਸਾਡੇ ਨਾਲ ਸੇਵਾ ਕਰ ਰਹੇ ਆ, ਇਹ ਮੈਡੀਕਲ ਦੀ ਸੇਵਾ ਨਿਭਾ ਰਹੇ ਆ। ਸੋ ਇਹਨਾਂ ਦੀ ਵੀ ਸੇਵਾ ਪਿੰਡਾਂ 'ਚ ਵੀ ਲਵਾਂਗੇ। ਹੋਰ ਵੀ ਇੱਕ ਡਾਕਟਰਾਂ ਦੀ ਟੀਮ ਆ ਰਹੀ ਹੈ ਜਿਹੜੀ ਸਾਡੀ ਚਲਦੀ ਫਿਰਦੀ ਗੱਡੀ ਦੇ ਵਿੱਚ, ਜਿਹਨੂੰ ਮੋਬਾਈਲ ਮੈਡੀਕਲ ਕਹਿ ਲਈਏ, ਉਹਦੇ ਵਿੱਚ ਵੀ ਇਹ ਨਾਲ ਸੇਵਾ ਨਿਭਾਉਣਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।